ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਰੋਲ ਬਣਾ ਕੇ ਤਿਆਰ ਕਰਾਂਗੇ। ਇਹ ਬ੍ਰੈਡ ਰੋਲ ਖਾਣ ਦੇ ਵਿੱਚ ਟੇਸਟੀ ਤੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਬ੍ਰੈਡ ਰੋਲ ਬਣਾਉਣ ਦੇ ਲਈ ਮੈਂ ਚਾਰ ਆਲੂ ਲਏ ਨੇ ਵੱਡੇ ਸਾਈਜ਼ ਦੇ। ਆਲੂਆਂ ਨੂੰ ਉਬਾਲ ਕੇ ਛਿੱਲ ਲਿਆ ਸੀ ਮੈਂ ਤੇ ਹੁਣ ਆਪਾਂ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਹੁਣ ਆਪਾਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਬ੍ਰੈਡ ਰੋਲ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ ਜੀ ਤੇ ਬਹੁਤ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਨੇ। ਆਪਾਂ ਇਸ ਨੂੰ ਈਵਨਿੰਗ ਸਨੈਕਸ ਦੇ ਵਿੱਚ ਵੀ ਖਾ ਸਕਦੇ ਹਾਂ। ਹੁਣ ਸਾਰੇ ਆਲੂ ਕੱਦੂਕਸ ਹੋ ਚੁੱਕੇ ਨੇ। ਇੱਥੇ ਮੈਂ ਅੱਠ ਬ੍ਰੈਡਾਂ ਨੂੰ ਪੀਸ ਕੇ ਬ੍ਰੈਡਾਂ ਦਾ ਬ੍ਰੈਡ ਕ੍ਰਮ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਚਾਰ ਚਮਚ ਬ੍ਰੈਡ ਕ੍ਰਮ ਨੂੰ ਅਲੱਗ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਬਾਕੀ ਬ੍ਰੈਡ ਕ੍ਰਮ ਨੂੰ ਆਪਾਂ ਆਲੂਆਂ ਦੇ ਵਿੱਚ ਪਾਵਾਂਗੇ। ਇਹ ਜੋ ਚਾਰ ਚਮਚ ਅਲੱਗ ਬ੍ਰੈਡ ਕ੍ਰਮ ਆਪਾਂ ਕੌਲੀ ਦੇ ਵਿੱਚ ਰੱਖਿਆ ਹੈ, ਇਸ ਦੀ ਆਪਾਂ ਬ੍ਰੈਡ ਰੋਲ ਉੱਪਰ ਕੋਟਿੰਗ ਕਰ ਲਵਾਂਗੇ। ਹੁਣ ਆਪਾਂ ਇਹ ਜੋ ਆਲੂ ਕੱਦੂਕਸ ਕੀਤੇ ਨੇ, ਇਹਨਾਂ ਆਲੂਆਂ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਆਲੂਆਂ ਦੇ ਵਿੱਚ ਥੋੜ੍ਹੀ ਜਿਹੀ ਸਵੀਟ ਕੋਰਨ ਪਾਵਾਂਗੇ, ਹਰੀ ਮਿਰਚ ਪਾਵਾਂਗੇ, ਸਪਰਿੰਗ ਅਨੀਅਨ ਪਾਵਾਂਗੇ, ਦਰਦਰੀ ਕੁੱਟੀ ਹੋਈ ਅਦਰਕ ਪਾਵਾਂਗੇ ਤੇ ਕੁਝ ਸਬਜ਼ੀਆਂ ਪਾਵਾਂਗੇ, ਜਿਵੇਂ ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ, ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ, ਇੱਕ ਕੌਲੀ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ, ਇੱਕ ਕੱਦੂਕਸ ਕੀਤੀ ਹੋਈ ਗਾਜਰ ਪਾਵਾਂਗੇ ਕਲਰਫੁਲ ਬ੍ਰੈਡ ਰੋਲ ਬਣਾਉਣ ਦੇ ਲਈ, ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਇਸੇ ਤਰੀਕੇ ਨਾਲ ਹੀ ਵਾਰੀ-ਵਾਰੀ ਕਰਕੇ ਐਡ ਕਰ ਦੇਵਾਂਗੇ ਆਲੂਆਂ ਦੇ ਵਿੱਚ। ਮੈਂ ਇੱਥੇ ਹਰੀ ਮਿਰਚ ਵੀ ਪਾਈ ਹੈ, ਜੇ ਆਪਾਂ ਬੱਚਿਆਂ ਲਈ ਬਣਾ ਰਹੇ ਹਾਂ ਤਾਂ ਆਪਾਂ ਇਸ ਨੂੰ ਸਕਿਪ ਕਰ ਦੇਵਾਂਗੇ। ਇਹ ਆਪਾਂ ਫਰੋਜ਼ਨ ਸਵੀਟ ਕੋਰਨ ਪਾਈ ਹੈ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਬ੍ਰੈਡ ਰੋਲ ਦੇ ਵਿੱਚ। ਗਾਜਰ ਪਾਵਾਂਗੇ। ਇਹ ਸਾਰੀਆਂ ਸਬਜ਼ੀਆਂ ਨੂੰ ਪਾਉਣ ਦੇ ਨਾਲ ਬ੍ਰੈਡ ਰੋਲ ਕਲਰਫੁਲ ਬਣ ਕੇ ਤਿਆਰ ਹੋਣਗੇ ਤੇ ਬਹੁਤ ਟੇਸਟੀ ਵੀ ਤਿਆਰ ਹੋਣਗੇ।
ਇਸੇ ਤਰੀਕੇ ਨਾਲ ਸਾਰੀਆਂ ਸਬਜ਼ੀਆਂ ਨੂੰ ਐਡ ਕਰ ਦੇਵਾਂਗੇ ਵਾਰੀ-ਵਾਰੀ ਕਰਕੇ। ਇੱਥੇ ਆਪਾਂ ਸੁੱਕਾ ਧਨੀਆ ਵੀ ਪਾ ਸਕਦੇ ਹਾਂ ਜੀ, ਪਰ ਅੱਜ ਕੱਲ੍ਹ ਧਨੀਏ ਦਾ ਸੀਜ਼ਨ ਹੈ ਤਾਂ ਆਪਾਂ ਹਰਾ ਧਨੀਆ ਹੀ ਯੂਜ਼ ਕਰਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬ੍ਰੈਡ ਰੋਲ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇਸ ਤਰੀਕੇ ਨਾਲ ਬ੍ਰੈਡ ਰੋਲ ਬਣਾ ਕੇ ਦੇਖਿਓ ਜੀ। ਤੇ ਹੁਣ ਆਪਾਂ ਜੋ ਬ੍ਰੈਡ ਪੀਸ ਕੇ ਤਿਆਰ ਕਰੇ ਸੀ, ਉਹ ਬ੍ਰੈਡਾਂ ਨੂੰ ਪਾਵਾਂਗੇ। ਜੇ ਆਪਾਂ ਬ੍ਰੈਡਾਂ ਨੂੰ ਆਲੂਆਂ ਦੇ ਨਾਲੋਂ ਥੋੜ੍ਹਾ ਜ਼ਿਆਦਾ ਰੱਖਾਂਗੇ ਤਾਂ ਆਪਣੇ ਬ੍ਰੈਡ ਰੋਲ ਕ੍ਰਿਸਪੀ ਬਣ ਕੇ ਤਿਆਰ ਹੋਣਗੇ ਜੀ ਤੇ ਬ੍ਰੈਡ ਰੋਲ ਟੁੱਟਣਗੇ ਨਹੀਂ। ਜੇ ਆਪਾਂ ਬ੍ਰੈਡ ਕ੍ਰਮ ਘੱਟ ਲਵਾਂਗੇ ਤਾਂ ਬ੍ਰੈਡ ਰੋਲ ਜੁੜਨ ਵਿੱਚ ਦਿੱਕਤ ਆਏਗੀ, ਇਸ ਲਈ ਆਪਾਂ ਬ੍ਰੈਡ ਕ੍ਰਮ ਥੋੜ੍ਹਾ ਜ਼ਿਆਦਾ ਹੀ ਰੱਖਾਂਗੇ। ਤੇ ਹੁਣ ਆਪਾਂ ਇਹ ਸਭ ਨੂੰ ਇੱਕ ਵੱਡੇ ਬਾਊਲ ਦੇ ਵਿੱਚ ਕੱਢ ਲਵਾਂਗੇ ਤੇ ਮਿਕਸ ਕਰ ਲਵਾਂਗੇ ਵੱਡੇ ਬਾਊਲ ਦੇ ਵਿੱਚ ਕੱਢ ਕੇ। ਅਸੀਂ ਇਸ ਤੋਂ ਪਹਿਲਾਂ ਵੀ ਬ੍ਰੈਡਾਂ ਦੀਆਂ ਕਈ ਹੋਰ ਰੈਸਪੀਜ਼ ਬਣਾਈਆਂ ਨੇ ਜੀ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ ਤੇ ਸਾਨੂੰ ਸਪੋਰਟ ਕਰਿਓ। ਤੇ ਹੁਣ ਆਪਾਂ ਕੁਝ ਮਸਾਲੇ ਐਡ ਕਰਾਂਗੇ, ਜਿਵੇਂ ਅੱਧਾ ਚਮਚ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ। ਆਪਾਂ ਚਾਟ ਮਸਾਲੇ ਨੂੰ ਉੱਪਰੋਂ ਵੀ ਪਾ ਸਕਦੇ ਹਾਂ, ਇਸ ਤਰੀਕੇ ਨਾਲ ਵੀ ਪਾ ਸਕਦੇ ਹਾਂ ਬ੍ਰੈਡ ਰੋਲ ਬਣਾਉਣ ਵੇਲੇ। ਇੱਕ ਚਮਚ ਲਾਲ ਮਿਰਚ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਇੱਥੇ ਨਮਕ ਦੋ ਚਮਚ ਲਏ ਨੇ, ਆਪਾਂ ਨਮਕ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇੱਕ ਚਮਚ ਜੀਰਾ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਬ੍ਰੈਡ ਰੋਲ ਦੇ ਵਿੱਚ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਜਾਂ ਚੰਗੀ ਤਰ੍ਹਾਂ ਕੱਦੂਕਸ ਕਰ ਲਵਾਂਗੇ। ਜੇਕਰ ਆਲੂਆਂ ਵਿੱਚ ਗੰਢਾਂ ਹੋਣਗੀਆਂ ਤਾਂ ਮਸਾਲਾ ਚੰਗੀ ਤਰ੍ਹਾਂ ਨਹੀਂ ਰਚ ਪਾਏਗਾ ਆਲੂਆਂ ਦੇ ਵਿੱਚ, ਫਿਰ ਬ੍ਰੈਡ ਰੋਲ ਵਧੀਆ ਨਹੀਂ ਬਣਨਗੇ। ਹੁਣ ਆਪਾਂ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਨੂੰ, ਤਾਂ ਕਿ ਆਲੂਆਂ ਦੇ ਵਿੱਚ ਕੋਈ ਵੀ ਲੰਮਸ ਨਾ ਰਹਿਣ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ, ਫਿਰ ਜਦੋਂ ਆਪਾਂ ਬ੍ਰੈਡ ਰੋਲ ਬਣਾਵਾਂਗੇ ਤੇ ਵਧੀਆ ਸ਼ੇਪ ਆਏਗੀ। ਇਹ ਬ੍ਰੈਡ ਰੋਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ। ਆਪਾਂ ਇਸ ਨੂੰ ਚਾਹ ਦੇ ਨਾਲ ਵੀ ਸਰਵ ਕਰ ਸਕਦੇ ਹਾਂ ਈਵਨਿੰਗ ਸਨੈਕਸ ਦੇ ਵਿੱਚ। ਹੁਣ ਆਪਾਂ ਆਲੂਆਂ ਨੂੰ ਇਸ ਤਰੀਕੇ ਨਾਲ ਤਿਆਰ ਕਰ ਲਿਆ ਹੈ ਤੇ ਹੁਣ ਮੈਂ ਹੱਥਾਂ ਨੂੰ ਤੇਲ ਲਗਾ ਲਿਆ ਸੀ ਤੇ ਇਸ ਤਰੀਕੇ ਨਾਲ ਆਪਾਂ ਬ੍ਰੈਡ ਰੋਲ ਦੀ ਸ਼ੇਪ ਦੇ ਦੇਵਾਂਗੇ। ਇਸ ਤਰੀਕੇ ਨਾਲ ਟਿੱਕੀ ਦੀ ਤਰ੍ਹਾਂ ਬਣਾ ਲਵਾਂਗੇ ਤੇ ਚੀਜ਼ ਰੱਖਾਂਗੇ। ਆਪਣੀ ਮਰਜ਼ੀ ਅਨੁਸਾਰ ਕੋਈ ਵੀ ਚੀਜ਼ ਰੱਖ ਲਵਾਂਗੇ ਤੇ ਬ੍ਰੈਡ ਰੋਲ ਦੀ ਸ਼ੇਪ ਦੇ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਬ੍ਰੈਡ ਰੋਲ ਨੂੰ ਤਿਆਰ ਕਰ ਲਿਆ ਹੈ ਤੇ ਹੁਣ ਆਪਾਂ ਬ੍ਰੈਡ ਕ੍ਰਮ ਦੀ ਕੋਟਿੰਗ ਕਰਾਂਗੇ। ਤੇ ਬ੍ਰੈਡ ਰੋਲ ਨੂੰ ਪਲੇਟ ਦੇ ਵਿੱਚ ਰੱਖ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਹੱਥਾਂ ਨੂੰ ਤੇਲ ਲਗਾ ਲਗਾ ਕੇ ਵਾਰੀ-ਵਾਰੀ ਕਰਕੇ ਸਾਰੇ ਬ੍ਰੈਡ ਰੋਲ ਤਿਆਰ ਕਰ ਲਵਾਂਗੇ। ਬ੍ਰੈਡ ਕ੍ਰਮ ਲਗਾਵਾਂਗੇ।
ਮੈਂ ਇਸੇ ਤਰੀਕੇ ਨਾਲ ਕਾਫੀ ਸਾਰੇ ਬ੍ਰੈਡ ਰੋਲ ਤਿਆਰ ਕਰ ਲਏ ਨੇ। ਹੁਣ ਆਪਾਂ ਬ੍ਰੈਡ ਰੋਲ ਨੂੰ ਫਰਾਈ ਕਰ ਲਵਾਂਗੇ। ਮੈਂ ਇੱਥੇ ਬ੍ਰੈਡ ਰੋਲ ਨੂੰ ਫਰਾਈ ਕਰਨ ਦੇ ਲਈ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਵਿੱਚ ਬ੍ਰੈਡ ਰੋਲ ਹੋਰ ਵੀ ਕ੍ਰਿਸਪੀ ਤੇ ਕਰਾਰੇ ਬਣ ਕੇ ਤਿਆਰ ਹੋਣਗੇ। ਵਾਰੀ-ਵਾਰੀ ਕਰਕੇ ਸਾਰੇ ਬ੍ਰੈਡ ਰੋਲ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਆਪਾਂ ਉਸੇ ਟਾਈਮ ਨਹੀਂ ਪਲਟਾਂਗੇ, ਥੋੜੀ ਦੇਰ ਪੱਕਣ ਤੋਂ ਬਾਅਦ ਸਾਈਡਾਂ ਚੇਂਜ ਕਰਾਂਗੇ। ਹੁਣ ਬ੍ਰੈਡ ਰੋਲ ਪੱਕ ਕੇ ਤਿਆਰ ਨੇ, ਆਪਾਂ ਥੋੜੀ ਦੇਰ ਇਹਨਾਂ ਨੂੰ ਹੋਰ ਪਕਾ ਲਵਾਂਗੇ। ਹਲਕਾ ਹਲਕਾ ਛਾਨਣੀ ਨਾਲ ਹਿਲਾ ਲਵਾਂਗੇ। ਇਸ ਤਰੀਕੇ ਨਾਲ ਕਾਫੀ ਸਾਰੇ ਬ੍ਰੈਡ ਰੋਲ ਤਿਆਰ ਕਰ ਲਵਾਂਗੇ। ਹੁਣ ਬ੍ਰੈਡ ਰੋਲ ਚੰਗੀ ਤਰ੍ਹਾਂ ਪੱਕ ਕੇ ਤਿਆਰ ਨੇ। ਆਪਾਂ ਬ੍ਰੈਡ ਰੋਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਚਮਚ ਦੀ ਮਦਦ ਦੇ ਨਾਲ ਇਸ ਤਰੀਕੇ ਨਾਲ ਛਾਨਣੀ ਵਿੱਚ ਕੱਢ ਲਵਾਂਗੇ ਬ੍ਰੈਡ ਰੋਲ ਨੂੰ, ਤਾਂ ਕਿ ਬ੍ਰੈਡ ਰੋਲ ਵਿੱਚ ਤੇਲ ਨਾ ਰਹੇ। ਤੇ ਹੁਣ ਆਪਾਂ ਬ੍ਰੈਡ ਰੋਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।